ਇਹ ਵੀਰੇ ਰੌਂਗਲੇ ਦੇ ਸਰਪੰਚ ਸਾਹਿਬ ਨੇਗੇ, ਜਿਨ੍ਹਾਂ ਨੇ ਸਾਡੀ ਮਾਤਾ ਜੀ ਤੇ ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉਹਨਾਂ ਦੀ ਹੁਣ ਡੈਥ ਹੋ ਚੁੱਕੀ ਹੈ ਜੀ। ਪ੍ਰਸ਼ਾਸਨ ਪਿਆ ਸੁੱਤਾ, ਪ੍ਰਸ਼ਾਸਨ ਬਿਲਕੁਲ ਕੋਈ ਕਾਰਵਾਈ ਨਹੀਂ ਕਰ ਰਿਹਾ। ਸਰਪੰਚ ਮੌਜ ਨਾਲ ਆਪਦੇ ਘਰ ਫਿਰ ਰਿਹਾ ਜੀ।
ਕੀ ਨਾਮ ਕੀ ਹੈ ਜੀ ਸਰਪੰਚ?
ਸਰਪੰਚ ਦਾ ਗੋਲਡੀ ਜੀ।
ਤੇ ਕਾਹਤੋਂ ਕੁੱਟਮਾਰ ਕਰੀ ਸੀ?
ਕੁੱਟਮਾਰ ਖਾਮਖਾ ਜੀ, ਬਸ ਇਹਨਾਂ ਦੀ ਕੋਈ ਮਾੜੀ ਮੋਟੀ ਖਹਿਬਾਜੀ ਹੋਊਗੀ ਜੀ ਕੋਈ, ਪਰ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਕਤਲ ਤੱਕ ਮਾਮਲਾ ਪਹੁੰਚ ਜਾਊਗਾ।
ਬਾਈ ਜੀ, ਕਿੰਨੀ ਉਮਰ ਸੀ ਮਾਤਾ ਦੀ?
ਮਾਤਾ ਦੀ ਪੰਜਾਹ, ਤਕਰੀਬਨ ਪੰਜਾਹ ਤੋਂ ਪਚਵੰਜਾ ਕੁ ਸਾਲ ਉਮਰ ਸੀਗੀ।
ਅੱਛਾ ਜੀ, ਬ- ਤੇ ਇਕੱਲਾ ਹੀ ਬੰਦਾ ਸੀਗਾ ਜਦੋਂ ਕੁੱਟ?
ਨਹੀਂ, ਦੋ ਤਿੰਨ ਬੰਦੇ ਸੀਗੇ ਜੀ ਉਹ ਜਿਨ੍ਹਾਂ ਨੇ ਕੁੱਟਿਆ ਜੀ। ਇੱਕ ਗੋਲਡੀ ਸਰਪੰਚ ਸੀਗਾ ਜੀ, ਇੱਕ ਪ੍ਰਧਾਨ ਪ੍ਰਧਾਨ ਕਹਿੰਦੇ ਨੇ ਜੀ ਮੁੰਡਾ ਜੱਸੀ ਪ੍ਰਧਾਨ ਕਹਿੰਦੇ ਨੇ ਜੀ, ਇੱਕ ਉਹ ਸੀਗਾ ਜੀ, ਇੱਕ ਅੱਧਾ ਮੁੰਡਾ ਹੋਰ ਸੀਗਾ ਨਾਲ। ਤਕਰੀਬਨ ਤਿੰਨ ਕੁ ਜਣੇ ਦੱਸਦੇ ਨੇ ਜੀ ਵੀ ਤਿੰਨ ਕੁ ਬੰਦੇ ਸੀਗੇ ਜੀ।
ਤੇ ਬਾਈ ਜੀ, ਕਿੰਨੇ ਕੁ ਵਜੇ ਕੁੱਟਿਆ?
ਇਹ ਤਕਰੀਬਨ ਤਿੰਨ ਚਾਰ ਘੰਟੇ ਪਹਿਲਾਂ ਦੀ ਗੱਲ ਹੈ ਜੀ। ਤਿੰਨ ਚਾਰ ਘੰਟੇ ਪਹਿਲਾਂ ਕੁੱਟਮਾਰ ਕੀਤੀ ਹੈ ਜੀ, ਜੋ ਕਿ ਸਾਡੇ ਮਾਤਾ ਜੀ ਦੀ ਡੈਥ ਹੋ ਚੁੱਕੀ ਹੈ।
ਕਿਰਚਾਂ ਕਿਰਚਾਂ ਮਾਰੀਆਂ ਨੇ?
ਕਿਰਚਾਂ ਮਾਰੀਆਂ ਨੇ ਜੀ, ਪਹਿਲਾਂ ਉਹਦੀਆਂ ਲੱਤਾਂ ਤੇ ਬਾਹਾਂ ਤੋੜੀਆਂ ਨੇ ਜੀ, ਫਿਰ ਕਿਰਚਾਂ ਨਾਲ ਕਿਰਚ।
ਕਾਹਦੇ ਨਾਲ ਤੋੜੀ ਬਾਈ?
ਮੈਨੂੰ ਲੱਗਦਾ ਜੀ ਉਹਨਾਂ ਲਵੇ ਕੋਈ ਘਾਤਕ ਹਥਿਆਰ ਹੋਊਗਾ ਜੀ ਜਿਹਦੇ ਨਾਲ।
ਮੌਕੇ ਤੇ ਕੋਈ ਨਹੀਂ ਸੀ ਉਸ ਟਾਈਮ?
ਮੌਕੇ ਤੇ ਕੋਈ ਨਹੀਂ ਸੀ, ਮਾਤਾ ਜੀ ਉੱਥੇ ਇਕੱਲੇ ਪਾਥੀਆਂ ਪੱਥ ਰਹੇ ਸੀ।
ਕਿੱਥੇ? ਪ- ਪਥਵਾੜੇ 'ਚ?
ਹਾਂ, ਆਪਦੇ ਪਿੰਡੇ ਆਪਦੇ ਪਾਥੀਆਂ ਪੱਥ ਰਹੇ ਸੀ ਉੱਥੇ, ਠੀਕ ਹੈ ਨਾ।
ਤੇ ਤੇ ਬਾਈ ਜੀ, ਅਹ ਜੇ ਅਮ, ਉਹ ਤੋਂ ਬਾਅਦ ਚ ਫਿਰ ਕੀ- ਕੀ ਨਾਮ ਕੀ ਸੀ ਮਾਤਾ ਜੀ ਦਾ ਵੈਸੇ?
ਮਾਤਾ ਜੀ ਦਾ ਨਾਮ ਬਲਜੀਤ ਕੌਰ ਜੀ।
ਅੱਛਾ ਜੀ, ਤੇ ਬਾਈ ਇਹ ਪਰਿਵਾਰ ਚ ਕੌਣ ਕੌਣ ਆ ਇਹਨਾਂ ਦੇ?
ਪਰਿਵਾਰ ਦੇ ਵਿੱਚ ਕੋਈ ਨਹੀਂ ਜੀ, ਇੱਕ ਛੋਟਾ ਜਿਹਾ ਬੱਚਾ ਜੀ, ਇੱਕ ਉੱਥੇ ਮਾਤਾ ਜੀ ਮਾਤਾ ਜੀ ਰਹਿੰਦੀ ਸੀ, ਇੱਕ ਉਹਨਾਂ ਦੀ ਬੇਟੀ ਰਹਿੰਦੀ ਸੀ ਜੀ ਉੱਥੇ। ਹੋਰ ਕੋਈ ਭਰਾ ਹੈ ਨਹੀਂ ਕਿ ਇੱਕ ਬਜ਼ੁਰਗ ਨੇ ਜੀ, ਉਹ ਬਜ਼ੁਰਗ ਬੈਠੇ ਨੇ ਤੁਹਾਡੇ ਸਾਹਮਣੇ, ਉਹ ਦੇਖ ਲਓ ਜੀ।
ਤੇ ਪੁਲਿਸ ਕੋਈ ਕਾਰਵਾਈ ਕਰ?
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ। ਐਸਐਚਓ ਸਾਹਿਬ ਨੂੰ ਵੀ ਕਹਿੰਦੇ ਸਰਪੰਚ ਸਾਹਿਬ ਮਿਲ ਕੇ ਗਏ ਨੇ ਜੀ, ਇਹਨਾਂ ਦੀ ਕੁੱਟਮਾਰ ਕਰਨ ਤੋਂ ਬਾਅਦ ਤ੍ਰਿਪੜੀ ਥਾਣੇ ਵਾਲੇ ਐਸਐਚਓ ਸਾਹਿਬ ਸੁੱਤੇ ਪਏ ਨੇ, ਪ੍ਰਸ਼ਾਸਨ ਸੁੱਤਾ ਪਿਆ। ਸਾਡੀ ਭਗਵੰਤ ਮਾਨ ਸਾਹਿਬ ਤੋਂ ਮੰਗ ਇਹੀ ਹੈ ਵੀ ਸਰਪੰਚ ਸਾਹਿਬ ਤੇ ਫੌਰਨ ਕਾਰਵਾਈ ਕੀਤੀ ਜਾਵੇ। ਅਸੀਂ ਘੰਟਾ ਦੋ ਘੰਟੇ ਵੇਟ ਕਰਾਂਗੇ, ਜੇਕਰ ਸਰਪੰਚ ਸਾਹਿਬ ਨੂੰ ਅਰੈਸਟ ਕਰ ਦੇਣ ਤਾਂ ਠੀਕ ਹੈ, ਨਹੀਂ ਅਸੀਂ ਰੋਡ ਜਾਮ ਕਰਾਂਗੇ ਜੀ। ਅਸੀਂ ਉਹਨਾਂ 'ਚ ਡੈੱਡ ਬੋਡੀ ਨਹੀਂ ਇੱਥੋਂ ਚੱਕਦੇ। ਅਸੀਂ ਡਾਕਟਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇਕਰ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ, ਜੋ ਵੀ ਉਹਨਾਂ ਤੇ ਕਾਰਵਾਈ ਬਣਦੀ ਹੈ ਉਹੀ ਧਾਰਾ ਲਾਈ ਜਾਵੇ। ਤਿੰਨ ਸੌ ਦੋ ਧਾਰਾ ਲੱਗਦੀ ਹੈ ਉਹਨਾਂ ਤੇ, ਤਿੰਨ ਸੌ ਦੋ ਧਾਰਾ ਲਾਈ ਜਾਵੇ। ਨਹੀਂ ਜੇਕਰ ਡਾਕਟਰ ਸਾਹਿਬ ਵੀ ਕੋਈ ਉਹਨਾਂ ਦੀ ਤਰਫਦਾਰੀ ਕਰਦੇ ਨੇ, ਕੋਈ ਵੀ ਉਹਨਾਂ ਦੀ ਹੈਲਪ ਕਰਦਾ ਇਸ ਵਿਸ਼ੇ ਦੇ ਵਿੱਚ, ਕੋਈ ਵੀ ਹੈਲਪ ਕਰਦਾ, ਅਸੀਂ ਰੋਡ ਬੰਦ ਕਰਾਂਗੇ ਜੀ, ਠੀਕ ਹੈ ਨਾ ਜੀ।
ਕੀ ਨਾਮ ਹੈ ਜੀ ਤੁਹਾਡਾ ਤੇ ਕੀ ਕੀ ਲੱਗਦੇ ਸੀ ਜੀ ਤੁਹਾਡੇ?
ਮੇਰਾ ਨਾਮ ਰਾਜਵਿੰਦਰ ਹੈ ਜੀ। ਮੰਮੀ ਸੀਗੇ ਜੀ ਮੇਰੇ।
ਮੈਟਰ ਕੀ ਸੀ ਜੀ ਇਹ ਸਾਰਾ ਜਿਹੜਾ?
ਮੈਟਰ ਤਾਂ ਵੀਰੇ ਮੇਰੇ ਉਹ ਰਹਿੰਦੇ ਸੀ, ਮੇਰਾ ਭਾਣਜਾ ਰਹਿੰਦਾ ਸੀ, ਮੇਰੀ ਭੈਣ ਵਿਧਵਾ ਏ, ਉੱਥੇ ਹੀ ਰਹਿੰਦੀ ਸੀ, ਭਰਾ ਸਾਡੇ ਹੈ ਨੀਗਾ ਅਤੇ ਮੇਰੀ ਭੈਣ ਉੱਥੇ ਰਹਿੰਦੀ ਸੀ। ਮੇਰੇ ਭਾਣਜੇ ਦਾ ਜਨਮ ਦਿਨ ਸੀਗਾ ਜੀ, ਉਹ ਨਾ ਪੰਜ ਚਾਰ ਬੱਚਿਆਂ ਨੂੰ ਨਾਲ ਲੈ ਕੇ ਆ ਗਿਆ, ਪੰਦਰਾਂ ਸਾਲ ਦਾ ਹੀ ਆ ਉਹ, ਅਤੇ ਉਹ ਆਪਣੇ ਉਹ ਨਾਲ ਲੈ ਕੇ ਆ ਗਿਆ ਦੋਸਤਾਂ ਨੂੰ, ਘਰੇ ਕੇਕ ਵਗੈਰਾ ਕੱਟਣਾ ਸੀਗਾ ਅਤੇ ਉਹ ਮੋਟਰਸਾਈਕਲ ਭਜਾ ਕੇ ਲੰਘ ਗਏ ਅਤੇ ਵੋਟਾਂ ਕਰਕੇ ਨਾ ਪਿੰਡ ਦੇ ਵਿੱਚ ਪੁਲਿਸ ਫਿਰਦੀ ਸੀ, ਉਹ ਪੁਲਿਸ ਵਾਲਿਆਂ ਨੇ ਪਿੱਛੇ ਗੱਡੀ ਲਾ ਲਈ ਵੀ ਉਹ ਫਿਰ ਉਹਨਾਂ ਨੇ ਗੋਲਡੀ ਨੂੰ ਫੋਨ ਕਰਿਆ ਸਰਪੰਚ ਨੂੰ, ਕਹਿੰਦੇ ਵੀ ਤੇਰੇ ਪਿੰਡ 'ਚ ਸ਼ਰੇਆਮ ਬਦਮਾਸ਼ੀ ਹੋ ਰਹੀ ਹੈ, ਬੱਚੇ ਮੋਟਰਸਾਈਕਲ ਭਜਾ ਭਜਾ ਲੰਘ ਰਹੇ ਨੇ ਨਿੱਕੇ ਨਿੱਕੇ ਜਵਾਕ, ਵੀ ਤੂੰ ਕੁਛ ਕਹਿੰਦਾ ਹੀ ਨਹੀਂ। ਅਗਲੇ ਦਿਨ ਸਵੇਰੇ ਹੀ ਉਹਨਾਂ ਨੇ ਮੰਮੀ ਉਹਨਾਂ ਨੂੰ ਸਾ- ਬੁਲਾ ਲਿਆ ਸੀ, ਮੁੰਡੇ ਨੂੰ ਵੀ ਨਾਲ ਲੈ ਕੇ ਚਲੇ ਗਏ। ਮੈਂ ਵੀ ਉੱਥੇ ਹੀ ਗਈ ਹੋਈ ਸੀ ਉਸ ਟਾਈਮ, ਪਰ ਮੈਂ ਮੰਮੀ ਅਤੇ ਮੇਰੀ ਭੈਣ ਅਤੇ ਮੇਰਾ ਭਾਣਜਾ ਤਿੰਨੋਂ ਜਣੇ ਉਹਦੇ ਘਰ ਗਏ, ਉਹਨੇ ਗੱਲਾਂ ਬਾਤਾਂ ਕਰੀਆਂ, ਸਾਰਾ ਸੁਣ ਲਿਆ ਉਹਨੇ, ਸੁਣ ਲਿਆ ਵੀ ਉਹ ਮੰਮੀ ਕਹਿੰਦੀ ਅਸੀਂ ਤਾਂ ਕੁਛ ਨਹੀਂ ਪੁੱਤ ਉਹ ਕਰਨਾ ਹੈਗਾ, ਵੀ ਦੇਖ ਲੈ, ਕਹਿੰਦਾ ਇਹਦੇ ਥੱਪੜ ਥੁੱਪੜ ਮਰਾ ਦਈਏ ਜੇ ਤੁਹਾਨੂੰ ਤੰਗ ਕਰਦਾ। ਮੰਮੀ ਕਹਿੰਦੀ ਨਾ, ਇਹੋ ਜਿਹੀ ਤਾਂ ਕਦੇ ਕੋਈ ਗੱਲ ਨਹੀਂ ਹੋਈ ਹੈਗੀ, ਚੰਗੀਆਂ ਭਲੀਆਂ ਗੱਲਾਂ ਕਰੀਆਂ ਨੇ, ਕੋਈ ਐਡੀ ਉਹ ਨਹੀਂ ਹੋਈ। ਥੋੜ੍ਹੇ ਜਿਹੇ ਦਿਨਾਂ ਬਾਅਦ ਆ ਕੇ ਕਹਿੰਦਾ ਤੁਹਾਡੇ ਮੁੰਡੇ ਦਾ ਤਾਂ ਕਹਿੰਦਾ ਉੱਥੇ ਕੇਸ ਹੋ ਗਿਆ ਏ, ਉੱਥੇ ਥਾਣੇ 'ਚ। ਤੇ ਅਸੀਂ ਬਾਹਰ ਦੀ ਬਾਹਰ ਸਾਰੇ ਕਿਤੇ ਪਤਾ ਕਰਿਆ, ਸਾਰੇ ਜਣਿਆਂ ਨੇ, ਕੋਈ ਕੇਸ ਨਹੀਂ ਸੀ ਕਿਉਂਕਿ ਇਹਦਾ ਕਿਸੇ ਉਹਦੇ 'ਚ ਨਾਮ ਨਹੀਂ ਸੀਗਾ। ਜਾ ਕੇ ਤ੍ਰਿਪੜੀ ਥਾਣੇ 'ਚ ਹੁਣ ਵੀ ਵੀਰੇ ਪਤਾ ਕਰ ਸਕਦੇ ਹੋ। ਤੇ ਇਹੀ ਮੰਮੀ ਨੇ ਭਰੀ ਪੰਚ ਉਹ ਕਾਫੀ ਬੰਦਿਆਂ ਦੇ ਨਾਲ ਸੀ, ਪੰਚਾਇਤ ਮੈਂਬਰ ਸੀਗੇ ਨਾਲ, ਵੋਟਾਂ ਕਰਕੇ ਆਏ ਸੀਗੇ। ਤੇ ਮੰਮੀ ਨੇ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਕਹਿਤਾ ਵੀ ਡੇਢ ਲੱਖ ਰੁਪਏ ਦੀਆਂ ਧਮਕੀਆਂ ਦਿੰਦਾ, ਕਦੇ ਢਾਈ ਲੱਖ ਰੁਪਏ ਮੰਗਦਾ ਇਹ। ਪਾਪੇ ਨੂੰ ਮੋਟਰ ਤੇ ਮੇਰੇ ਨੂੰ ਆ ਕੇ ਰੋਜ਼ ਕਹਿੰਦਾ ਸੀਗਾ ਵੀ ਜੇ ਤੁਸੀਂ ਫੈਸਲਾ ਕਰਨਾ ਹੈ ਤਾਂ ਮੈਨੂੰ ਢਾਈ ਲੱਖ ਰੁਪਏ ਦਵਾ ਦਿਓ। ਪਾਪਾ ਜੀ ਘਰੇ ਆ ਕੇ ਕਹਿੰਦੇ ਸੀਗੇ ਡਰਦੇ ਮਾਰੇ ਵੀ ਉਹ ਐਵੇਂ ਕਹਿੰਦਾ ਵੀ ਆਪਣੇ ਮੁੰਡੇ ਦਾ ਕੋਈ ਨਾਮ ਤਾਂ ਹੈ ਨਹੀਂ ਕਿਤੇ, ਵੀ ਕੀ ਕਹਿੰਦਾ, ਇਹ ਡਰਦੇ ਮਾਰੇ ਆ ਕੇ ਐਵੇਂ ਦੱਸ ਦਿੰਦੇ। ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸੀ ਵੀਰੇ। ਹੁਣ ਉਹਨਾਂ ਨੇ ਬਹੁਤ ਜ਼ਿਆਦਾ ਬੁਰੀ ਹਾਲਤ ਨਾਲ ਮੇਰੀ ਮੰਮੀ ਨੂੰ ਮਾਰਿਆ।
ਨਹੀਂ ਪਰੇਸ਼ਾਨ ਕਰਦਾ ਸੀ, ਪੈਸੇ ਮੰਗਦਾ ਸੀ?
ਬਹੁਤ ਪਰੇਸ਼ਾਨ ਕਰਦਾ ਸੀਗਾ ਜੀ।
ਤੇ ਅੱਜ ਅੱਜ ਕੀ ਹੋਇਆ ਜੀ? ਅੱਜ ਕਿੰਨ
ਅੱਜ ਕੁਛ ਨਹੀਂ ਹੋਇਆ, ਮੰਮੀ ਗੋਹਾ ਪੱਥਣ ਆਏ ਸੀਗੇ ਉੱਥੇ ਸਾਡੀ ਮੋਟਰ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਗਿਆਰਾਂ ਕੁ ਵਜੇ ਦੀ ਗੱਲ ਹੋਊਗੀ, ਗਿਆਰਾਂ ਸਾਢੇ ਗਿਆਰਾਂ ਵਜੇ ਦੀ।
ਠੀਕ ਹੈ ਜੀ। ਇਕੱਲੇ ਸੀ ਜੀ ਉਦੋਂ?
ਹਾਂਜੀ।
ਠੀਕ ਹੈ। ਤੇ ਉਦੋਂ ਫਿਰ ਕੀ ਬਣਦਾ ਜੀ ਉਦੋਂ ਬਾਅਦ?
ਉਸ ਤੋਂ ਬਾਅਦ ਕੀ ਬਣਦਾ, ਉੱਥੇ ਕੋਈ ਨਹੀਂ ਹੈਗਾ ਸੀ। ਪਾਪਾ ਜੀ ਤਾਂ ਮੋਟਰ ਤੇ ਬੈਠੇ ਤਾਂ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੈਗਾ। ਦੋ ਆਏ ਗੱਡੀ ਦੇ ਵਿੱਚ, ਇੱਕ ਸਰਪੰਚ ਸੀ, ਇੱਕ ਉਹਦੇ ਨਾਲ ਹੋਰ ਸੀਗਾ ਕੋਈ, ਉਹਦੇ ਟੋਪੀ ਲਈ ਹੋਈ ਸੀ, ਮੈਨੂੰ ਨਹੀਂ ਪਤਾ ਉਹ ਕੌਣ ਸੀਗਾ। ਬਸ ਮੈਨੂੰ ਤਾਂ ਜਿਵੇਂ ਦੱਸਿਆ ਕਿਸੇ ਨੇ ਵੀ ਐਵੇਂ ਲੰਘੇ ਨੇ। ਤੇ ਆ ਕੇ ਉਹਨਾਂ ਨੇ ਰਾੜਾਂ ਨਾਲ ਤੇ ਕਿਰਚਾਂ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਉਹਨਾਂ ਨੂੰ ਮਾਰਿਆ, ਮਤਲਬ ਕਿ ਲੱਤਾਂ ਬਾਹਾਂ ਸਾਰੇ ਕਿਤੇ ਉਹਨਾਂ ਨੂੰ ਉਹ ਕਰਤਾ ਸੀਗਾ।
ਬਜ਼ੁਰਗ ਸੀ ਜੀ ਮਾਤਾ ਤੁਹਾਡੇ?
ਹਾਂਜੀ, ਪੰਜਾਹ ਸਾਲ ਦੇ ਸੀਗੇ।
ਤੇ ਸਰਪੰਚ ਦੀ ਕਿੰਨੀ ਉਮਰ ਹੈ ਜੀ?
ਸਰਪੰਚ ਦੀ ਉਮਰ ਹੋਊਗੀ ਪੈਂਤੀ ਕੁ ਸਾਲ ਦੀ।
ਨਹੀਂ ਫਿਰ ਕਿਉਂ ਇੰਨਾ ਉਹਨਾਂ ਨੇ ਕਰਿਆ ਜੀ? ਕੋਈ ਨਸ਼ਾ ਪੱਤਾ ਕਰਿਆ ਲੱਗਦਾ ਸੀਗਾ ਉਹਦਾ, ਕਿਵੇਂ ਲੱਗਦਾ?
ਨਸ਼ਾ ਤਾਂ ਉਹ ਕਰਦਾ ਹੀ ਹੈ ਜੀ, ਨਸ਼ਾ ਤਾਂ ਉਹ ਕਰਦਾ ਹੀ ਹੈ।
ਅੱਛਾ ਜੀ। ਤੇ ਹੁਣ ਹੁਣ ਮਾ- ਮਾਤਾ ਜੀ ਦੀ ਡੈੱਡ ਬੋਡੀ ਕਿੱਥੇ ਹੈ ਜੀ?
ਉਹ ਡੈੱਡ ਬੋਡੀ ਮਾਤਾ ਜੀ ਦੀ ਇੱਥੇ ਰਜਿੰਦਰਾ ਹਸਪੀਟਲ 'ਚ ਹੀ ਆਈ।
ਤੇ ਹੁਣ ਕਿਵੇਂ ਦੀ ਇਨਸਾਫ ਦੀ ਮੰਗ ਕਰ?
ਇਨਸਾਫ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਚਾਹੇ ਕੁਝ ਵੀ ਹੋ ਜਾਵੇ, ਵੀ ਜੋ ਮਰਜ਼ੀ। ਅਸੀਂ ਜਦ ਅਸੀਂ ਜਦ ਤੱਕ ਡੈੱਡ ਬੋਡੀ ਨਹੀਂ ਚੱਕਦੇ, ਜਦ ਤੱਕ ਮਾਂ ਨੂੰ ਇਨਸਾਫ ਨਹੀਂ ਮਿਲਦਾ ਹੈਗਾ।
ਪੁਲਿਸ ਆਇਆ ਜੀ ਕੋਈ ਬਿਆਨ ਦੇ?
ਕੋਈ ਨਹੀਂ ਆਇਆ ਫਿਲਹਾਲ, ਸਾਡੀ ਪਹਿਲਾਂ ਵੀ ਕਿਸੇ ਨੇ ਨਹੀਂ ਸੁਣੀ ਹੈਗੀ। ਰੋਜ਼ ਸਾਨੂੰ ਥਾਣੇ ਦੇ ਵਿੱਚ ਧਮਕੀਆਂ ਦਿੰਦਾ, ਰੋਜ਼ ਮਾਂ ਤੇ ਮੇਰੀ ਭੈਣ ਦੋਨੋਂ ਜਾ ਕੇ ਸਵੇਰੇ ਬਹਿ ਜਾਂਦੀ ਆ, ਸ਼ਾਮ ਨੂੰ ਆ ਜਾਂਦੀ ਆ। ਰੋਜ਼ ਕਹਿੰਦਾ ਸੀ ਫੈਸਲਾ ਕਰੂੰਗਾ, ਫੈਸਲਾ ਕਰਾਂਗੇ, ਅੱਜ ਆ ਜਾਓ। ਪੁਲਿਸ ਘਰੇ ਭੇਜ ਦਿੰਦਾ ਸੀ ਰੋਜ਼ ਚੁਕਾਉਣ ਵਾਸਤੇ। ਰੋਜ਼ ਇਹਨਾਂ ਨੂੰ ਕਦੇ ਉੱਥੇ ਲੈ ਕੇ ਵਾਗੇ, ਕਦੇ ਉੱਥੇ ਲੈ ਕੇ ਵਾਗੇ, ਅੱਗੇ ਕੇਸ ਕਰਤਾ। ਤੇ ਔਰ ਇਹਨਾਂ ਨੇ ਆਪਣੀਆਂ, ਇਹਨਾਂ ਨੂੰ ਪਤਾ ਹੈ ਨਹੀਂ ਸੀ ਕਿਉਂਕਿ ਸਾਡੇ ਕਿਹੜਾ ਕੋਈ ਭਰਾ ਹੈ ਨਹੀਂਗਾ, ਕੋਈ ਖੜਨ ਵਾਲਾ ਅੱਗੇ ਪਿੱਛੇ ਹੈ ਨਹੀਂ ਤਾਂ ਕੋਈ ਸਲਾਹ ਦੇਣ ਵਾਲਾ। ਇਹਨਾਂ ਨੇ ਅੱਗੇ ਕਰਕੇ ਪਤਾ ਨਹੀਂ ਕਿਵੇਂ ਪਵਾ ਕੇ ਕੇਸ ਉਹਨਾਂ ਨੇ, ਇਹਨਾਂ ਨੇ ਆਪਣੀ ਜ਼ਮਾਨਤਾਂ ਕਰਾ ਲਈਆਂ, ਉਹਨੇ ਵਿੱਚੋਂ ਨਿਕਲ ਗਿਆ, ਇਹਨਾਂ ਨੂੰ ਪਤਾ ਹੈ ਨਹੀਂ ਸੀ। ਬਸ ਵੀਰੇ ਆਹ ਗੱਲ ਸੀ।
ਕੀ ਨਾਮ ਹੈਗਾ ਤੇ ਕੀ ਅੱਜ ਰੌਲਾ ਕੀ ਸੀਗਾ ਜੇ ਤੇ ਮਾਤਾ ਜਿਹੜਿਆਂ ਦੀ ਡੈਥ ਹੋਈ ਹੈ, ਕੀ ਲੱਗਦੇ ਨੇ ਤੁਹਾਡੇ?
ਘਰ ਦੇ ਨੇ ਜੀ।
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਰਾਮਚੰਦ ਜੀ।
ਅੱਜ ਕੌਣ ਸੀ ਜੀ ਜਿਹਨੇ ਮਾਰਿਆ ਹੈਗਾ?
ਇਹ ਜੀ ਦੋ ਬੰਦੇ ਤੇ ਇੱਕ ਤਾਂ ਸਰਪੰਚ ਤਾਂ ਇੱਕ ਗੈਲ ਹੋਰ ਤਾ।
ਅੱਛਾ ਜੀ।
ਹੁਣ ਜਦ ਨੂੰ ਮੈਂ ਗਿਆ ਜੀ, ਉਹ ਗੱਡੀ 'ਚ ਬੈਠ ਕੇ ਲੰਘਦੇ ਹੋਏ ਜੀ।
ਹਾਂ, ਤੁਹਾਡੇ ਸਾਹਮਣੇ ਮ- ਮਾਰਿਆ ਜੀ ਮਾਤਾ?
ਹਾਂ ਹਾਂ, ਮਾਰ ਰਿਹਾ ਤਾ ਜੀ।
ਤੁਸੀਂ ਉਦੋਂ ਕਿ- ਕਿੰਨੀ ਕੁ ਦੂਰ ਸੀ ਜੀ?
ਮੋਟਰ ਤੇ ਬਾ ਇੰਨੀ ਕੁ ਫਰਕ ਹੋਊ ਜੀ, ਜਿਸ ਤਰ੍ਹਾਂ ਆਪਣੇ ਉਹ ਆ ਪਰਲੀ ਚ ਰੋਡ, ਉੱਥੋਂ ਅਸੀਂ ਉੱਠ ਕੇ ਗਿਆ ਮੈਂ, ਇੰਨੇ ਨੂੰ ਉਹ ਲੰਘ ਗਏ।
ਅੱਛਾ ਜੀ। ਤੁਸੀਂ ਭੱਜ ਕੇ ਜਾਣ ਦੇ ਬਚਾਉਣ ਦੀ ਕੋਸ਼ਿਸ਼ ਕਰੀ?
ਆਹੋ, ਤੁਰੇ ਤਾਂ ਸਹੀ
ਹਾਂ।
ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ
ਜਿੰਨਾ ਕੁ ਤੁਰਿਆ ਗਿਆ ਜੀ।
ਅੱਛਾ।
ਹਾਂ, ਸਾਡੇ
ਕਰਤਾ ਜੀ,
ਤੇ ਬਾਪ
ਕੋਲ
ਇੰਨਾ ਸਮਾਂ ਨਹੀਂ ਲਾਇਆ ਜੀ ਉਹਨਾਂ ਨੇ। ਉਹਦਾ।
ਬਾਪੂ ਜੀ, ਅ, ਜ- ਕਾਹਦੇ ਨਾਲ ਕਿ ਤੁਹਾਡੇ ਸਾਹਮਣੇ ਜਦੋਂ ਮਾਰ ਰਹੇ ਸੀਗੇ ਕੀ ਕੁਝ?
ਇਹ ਜੀ ਉਹਦੇ ਕੋਲ ਐ ਤੀ ਜਿਸ ਤਰ੍ਹਾਂ ਮਤਲਬ ਰਾੜ ਹੁੰਦੀ ਆ।
ਹਾਂ, ਰਾੜਾ ਮਾਰ ਮਾਰ ਮਾਰ।
ਹਾਂ ਜੀ ਹਾਂ।
ਕਿੰਨੀ ਕੁ ਉਮਰ ਸੀ ਜੀ ਬੇਬੇ ਦੀ?
ਉਮਰ ਹੋਊਗੀ ਜੀ ਮੈਨੂੰ ਲੱਗਦਾ ਪੰਜਾਹ ਪਚਵੰਜਾ ਦੀ।
ਹੁਣ ਮੰਗ ਕੀ ਕਰਦੇ ਹੋ ਜੀ? ਕੋਈ ਪੁਲਿਸ ਵਾਲਾ ਆਇਆ ਜੀ? ਕੋਈ ਕਾਰ ਕੋਈ ਨਹੀਂ ਕਾਰਵਾਈ?
ਨਾ ਜੀ, ਕੋਈ ਨਹੀਂ ਨਾ।
ਕੋਈ ਸ਼ਹਿ ਸੀ ਜੀ ਅ, ਆਪਾਂ ਜਿਹੜਾ ਸਰਪੰਚ ਸੀਗਾ, ਕਿਸੇ ਸ਼ਹਿ ਤੇ ਉੱਪਰ ਐਦਾਂ ਦੀ ਗੁੰਡਾਗਰਦੀ ਕਰਕੇ ਗਿਆ?
ਹੁਣ ਕੀ ਪਤਾ ਜੀ ਉਹਦੇ ਮਨ 'ਚ ਕੀ ਤਾਂ।
ਕੋਈ ਨਸ਼ਾ ਪੱਤਾ ਕਰਾਇਆ ਲੱਗਦਾ ਸੀ ਜੀ ਸਰਪੰਚ?
ਉਹ ਜੇ ਕੋਲ ਹੁੰਦੇ ਤਾਂ ਹੀ ਪਤਾ ਲੱਗਦਾ ਜੀ।
ਅੱਛਾ, ਤੁਹਾਨੂੰ ਲਵੇ ਪਹੁੰਚਣੇ ਨਹੀਂ ਦਿੱਤਾ?
ਨਾ।
ਸਰ, ਇੱਕ ਰੌਂਗਲੇ ਦੇ ਲੋਕ ਇਲਜ਼ਾਮ ਲਗਾ ਰਹੇ ਨੇ ਕਿ ਸਰਪੰਚ ਦੇ ਵੱਲੋਂ ਕਤਲ ਕੀਤਾ ਗਿਆ ਇੱਕ ਬਜ਼ੁਰਗ ਦਾ, ਕੀ ਮਸਲਾ ਹੈ ਜੀ ਇਹ?
ਜੀ। ਭਾਜੀ, ਸਾਨੂੰ ਹੁਣ ਇੱਕ ਇਨਫੋਰਮੇਸ਼ਨ ਆਈ ਸੀਗੀ ਰਿਗਾਰਡਿੰਗ ਵੀ ਇੱਕ ਲੇਡੀ ਡੈਥ ਹੋਈ ਆ, ਹਨਾ। ਉਸੇ ਸਿਲਸਿਲੇ 'ਚ ਅਸੀਂ ਉਰੇ ਰਜਿੰਦਰਾ ਹਸਪੀਟਲ ਆਏ ਆ ਜੀ ਤੇ ਉਹ ਪਤਾ ਲੱਗਿਆ ਵੀ ਉਹਦੀ ਮੋਰਚਰੀ 'ਚ ਬੋਡੀ ਰਖਾ ਦਿੱਤੀ ਗਈ ਆ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਆ ਤੇ ਫੈਮਿਲੀ ਦੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਦੇ ਆ ਜੀ।
ਸਰ, ਪਰਿਵਾਰ ਇਲਜ਼ਾਮ ਲਾ ਰਿਹਾ ਕਿ ਸਵੇਰ ਤੋਂ ਪੁਲਿਸ ਨੇ ਸਾਰ ਨਹੀਂ ਲਿੱਤੀ।
ਜੀ। ਨਹੀਂ ਜੀ, ਸਾਨੂੰ ਜਦੋਂ ਇਨਫੋਰਮੇਸ਼ਨ ਆਈ ਆ, ਸਾਨੂੰ ਹੁਣ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਹੈ ਜੀ। ਜਦੋਂ ਸਾਨੂੰ ਇਨਫੋਰਮੇਸ਼ਨ ਆਈ ਹੈ, ਉਦੋਂ ਮੈਨੂੰ ਲੱਗਦਾ ਅੱਧੇ ਘੰਟੇ ਦੇ ਵਿੱਚ ਵਿੱਚ ਅਸੀਂ ਆ ਗਏ ਹਾਂ ਜੀ। ਜੀ।
ਪਤਾ ਲੱਗ ਪਾਇਆ ਜੀ ਉਹ ਸਰਪੰਚ ਸੀਗਾ ਜਾਂ ਕੌਣ ਸੀਗਾ?
ਨਹੀਂ, ਜਿਹੜਾ ਨਾ ਗੋਲਡੀ ਅਹ, ਦਾ ਨਾਮ ਲੈ ਰਹੇ ਨੇ, ਇਹ ਉਹਨਾਂ ਦੇ ਮਾਤਾ ਜੀ ਸਰਪੰਚ ਨੇ ਰੌਂਗਲੇ ਤੋਂ ਜੀ। ਹਾਂਜੀ, ਬੇਟਾ ਜੀ।
ਉਹਨਾਂ ਦਾ ਬੇਟਾ ਸੀਗਾ।
ਜੀ ਜੀ ਜੀ।
ਤੇ ਪਤਾ ਲੱਗਿਆ ਜੀ ਉਹ ਹੈ ਜਾਂ ਕੋਈ ਸੰਪਰਕ ਹੋਇਆ ਉਹਦੇ ਨਾਲ ਜਾਂ ਕਿਵੇਂ?
ਨਹੀਂ, ਕੁਛ ਨਹੀਂ ਜੀ, ਹਮ ਸਿੱਧੇ ਹਸਪੀਟਲ ਆਏ ਆ ਜੀ, ਬਾਕੀ ਹੁਣ ਜਾ ਕੇ ਦੇਖਦੇ ਆ ਜੀ।
ਕਾਰਵਾਈ ਕੀ ਕੀਤੀ ਜਾਏਗੀ ਜੀ?
ਜੋ ਬਣਦੀ ਹੈ ਜੀ ਕਾਨੂੰਨੀ ਕਾਰਵਾਈ, ਹਨਾ, ਐਫ ਆਈ ਆਰ ਦਵਾਂਗੇ ਜੀ, ਹਨਾ। ਇੱਕ ਵਾਰੀ ਅਸੀਂ ਇਹ ਰੌਂਗਲੇ ਪਿੰਡ ਦੀ ਇਨਸੀਡੈਂਟ ਹੈ ਜੀ ਇਹ ਜੀ।
ਸਰ, ਇਹ ਕਿਹੜੇ ਪਿੰਡ ਦਾ ਸਰਪੰਚ, ਕਿਹੜੇ ਪਿੰਡ ਤੋਂ ਹੈ?
ਸਰ, ਇੱਕ ਇਹਨਾਂ ਨੇ ਕੁਝ ਆਡੀਓ ਜਿਹੜੀਆਂ ਸੁਣਾਈਆਂ ਨੇ, ਜਿਸ ਦੇ ਵਿੱਚ ਉਹ ਪਰਿਵਾਰ ਦੇ ਮੈਂਬਰ ਵਿੱਚੋਂ ਕੁਝ ਪੁਲਿਸ
ਜੀ।
ਪੈਸੇ ਨਹੀਂ।
ਪੁਲਿਸ ਦੇ ਵਿੱਚ ਵੀ ਅ, ਇਲਜ਼ਾਮ ਲਾ ਰਹੇ ਨੇ।
ਕੇਸ ਦੇ ਵਿੱਚ ਉਹਦੇ ਬੜੇ ਬੇਟੇ ਨੂੰ ਉਲਝਾਉਣ ਵਾਸਤੇ ਪੈਸਿਆਂ ਦੀ ਮੰਗ ਕਰ ਰਿਹਾ ਸੀਗਾ ਜੀ, ਜੋ ਆਡੀਓ ਦੇ ਵਿੱਚ ਅ, ਸੁਣੀ ਗਈਆਂ।
ਡੇਢ ਲੱਖ ਰੁਪਏ ਦਾ ਆਰੋਪ ਹੈ ਕਿ ਡੇਢ ਲੱਖ ਰੁਪਏ ਦੀ ਮੰਗ ਕਰ ਰਹੇ।
ਨਹੀਂ, ਫਿਰ ਕਲੀਅਰ ਕਰ ਦੇਣ ਜੀ ਕੀ ਹੈ ਜੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਉਹ ਕਹਿੰਦੇ ਵੀ ਪੁਲਿਸ ਦੇ ਮੁਲਾਜ਼ਮ ਵੀ ਉਹਨਾਂ ਦੇ ਘਰੇ ਜਾਂਦੇ ਰਹੇ ਨੇ ਜੀ, ਕਹਿੰਦੇ ਕੁਛ ਸਮੇਂ ਤੋਂ।
ਨਹੀਂ, ਇਹਨਾਂ ਦਾ ਇਹ ਚੱਲਦਾ ਸੀਗਾ ਮੈਟਰ, ਥਾਣੇ ਦਰਖਾਸਤ ਦਿੱਤੀ ਹੋਈ ਸੀਗੀ ਪੰਚਾਇਤ ਨੇ ਜੀ ਵੀ ਇਹ ਆ ਲੇਡੀ ਤੇ ਇਹਦੀ ਮੇਬੀ ਸ਼ਾਇਦ ਬੇਟੀ ਜਾਂ ਨੂੰਹ, ਕਲੀਅਰ ਕਰ ਲੈਂਦੇ ਆ ਵੀ ਇਹਨੇ ਸਾਨੂੰ ਗਾਲੀ ਗਲੋਚ ਕੀਤਾ। ਉਸ ਸਬੰਧ ਦੇ ਵਿੱਚ ਆਪਣਾ ਮੁਲਾਜ਼ਮ ਇਹਨਾਂ ਦੇ ਘਰੇ ਗਏ ਸੀਗੇ ਇੱਕ ਵਾਰੀ, ਸ਼ਾਇਦ ਥਾਣੇ ਵੀ ਆਏ ਸੀਗੇ। ਇਹ ਮੈਟਰ ਜ਼ਰੂਰ ਹੈ ਜੀ। ਜੀ।
ਸਰ, ਇਹ ਕਹਿੰਦੇ ਸਾਡੇ ਬੱਚੇ ਨੂੰ ਧਮਕੀਆਂ ਦੇ ਰਹੇ ਸੀ ਵੀ ਜੇ ਡੇਢ ਲੱਖ ਰੁਪਏ ਨਹੀਂ ਦੋਗੇ ਤਾਂ ਤੁਹਾਡੇ ਬੱਚੇ ਨੂੰ ਪੁਲਿਸ ਤੋਂ ਫਸਾ ਦੇਣਗੇ ਕਿਸੇ ਹੋਰ ਤੋਂ।
ਨਹੀਂ, ਉਹ ਫਿਰ ਕਲੀਅਰ ਕਰ ਦੇਣ ਜੀ ਕੀ ਮੈਟਰ ਹੈ ਜੀ, that's a part of investigation.